ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ 317 ਤੇ ਸੁਭਾਏਮਾਨ ਸ਼ਬਦ ਪੜ੍ਹਾਂਗੇ ਤੇ ਗੁਰੂ ਸਾਹਿਬ ਤੋਂ ਵਿਚਾਰ ਲਵਾਂਗੇ, ਜੋ ਗੁਰੂ ਨਾਨਕ ਸਾਹਿਬ ਜੀ ਸਮਝਾਉਣਾ ਕਰਦੇ ਨੇ। ਸ਼ਲੋਕ ਮਹੱਲਾ ਪੰਜਵਾਂ। ਗੁਰ ਨਾਨਕ ਹਰ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ। ਮਹਾਰਾਜ ਕਹਿੰਦੇ, ਹੇ ਨਾਨਕ, ਜੋ ਹਰੀ ਸਰੀਰਾਂ ਨੂੰ ਸਹਿਜੇ ਹੀ ਢਾਹ ਤੇ ਬਣਾ ਸਕਦਾ ਹੈ, ਸਤਿਗੁਰੂ ਨੇ ਉਸ ਹਰੀ ਦਾ ਨਾਮ ਸਾਡੇ ਹਿਰਦੇ ਵਿੱਚ ਪਰੋ ਦਿੱਤਾ ਹੈ ਤੇ ਸਾਡਾ ਸਭ ਦੁੱਖ ਦੂਰ ਹੋ ਗਿਆ ਹੈ। ਪ੍ਰਭ ਸਦਾ ਸੰਭਾਲ ਮਿੱਤਰ ਤੂੰ, ਦੁੱਖ ਸਬਾਇਆ ਲੱਥ। ਅਗਲਾ ਬੰਦ ਮਹਾਰਾਜ ਕਹਿੰਦੇ, ਹੇ ਮਿੱਤਰ, ਜੇ ਤੂੰ ਵੀ ਪ੍ਰਭੂ ਨੂੰ ਸਦਾ ਯਾਦ ਕਰੇਂ ਤਾਂ ਤੇਰਾ ਵੀ ਸਭ ਦੁੱਖ ਲਹਿ ਜਾਏ। ਮਹੱਲਾ ਪੰਜਵਾਂ। ਖੁਦਿਆਵੰਤ ਨਾ ਜਾਣੀ ਲਾਜ ਕੁਲਾਜ ਕਬੂਲ ਕਬੂਲ। ਮਹਾਰਾਜ ਕਹਿੰਦੇ, ਜਿਵੇਂ ਭੁੱਖਾ ਮਨੁੱਖ ਆਦਰ ਦੇ ਵਚਨ ਜਾਂ ਨਿਰਾਦਰੀ ਦੇ ਮੰਦੇ ਬਚਨਾਂ ਨੂੰ ਨਹੀਂ ਜਾਣਦਾ, ਭਾਵ ਪ੍ਰਵਾਹ ਨਹੀਂ ਕਰਦਾ ਤੇ ਰੋਟੀ ਵਾਸਤੇ ਸਵਾਲ ਕਰ ਦਿੰਦਾ ਹੈ, ਤਿਵੇਂ ਨਾਨਕ ਮੰਗੇ ਨਾਮ ਹਰ, ਕਰ ਕਿਰਪਾ ਸੰਜੋਗ। ਹੇ ਹਰੀ, ਨਾਨਕ ਵੀ ਤੇਰਾ ਨਾਮ ਮੰਗਦਾ ਹੈ, ਮਿਹਰ ਕਰ ਤੇ ਮਿਲਾਪ ਬਖਸ਼। ਇਸ ਤਰ੍ਹਾਂ ਜੇ ਕਿਤੇ ਆਪਾਂ ਨੂੰ ਵੀ ਭੁੱਖ ਲੱਗ ਜੇ ਪ੍ਰਭੂ ਪਰਮਾਤਮਾ ਦੇ ਨਾਮ ਦੀ, ਜਿਵੇਂ ਉੱਪਰਲੇ ਬੰਦ 'ਚ ਮਹਾਰਾਜ ਨੇ ਦੱਸਿਆ, ਜਿਵੇਂ ਖੁਦਿਆਵੰਤ ਨਾ ਜਾਣੀ ਲਾਜ ਕੁਲਾਜ ਕਬੂਲ, ਜਿਵੇਂ ਭੁੱਖਾ ਮਨੁੱਖ, ਮਹਾਰਾਜ ਨੇ ਦੱਸਿਆ ਨਾ ਵੀ ਜਿਵੇਂ ਭੁੱਖਾ ਮਨੁੱਖ ਆਦਰ ਦੇ ਬਚਨ ਜਾਂ ਨਿਰਾਦਰੀ ਦੇ ਬਚਨ, ਮੰਦੇ ਬਚਨਾਂ ਨੂੰ ਨਹੀਂ ਜਾਣਦਾ, ਚੰਗੇ ਮੰਦੇ ਬਚਨਾਂ ਨੂੰ ਨਹੀਂ ਜਾਣਦਾ। ਭਾਵ ਵੀ ਜਿਵੇਂ ਹੁਣ ਆਪਾਂ ਫਰਜ਼ ਕੀਤਾ ਇੱਕ ਐਗਜੈਂਪਲ ਲੈ ਲੈਂਦੇ ਹਾਂ, ਵੀ ਜਿਵੇਂ ਕੋਈ ਪ੍ਰਸ਼ਾਦਾ ਪਾਣੀ ਦਾ ਭੁੱਖਾ ਜਾਂ ਕੋਈ ਆਪਣੇ ਘਰਾਂ ਵਿੱਚ ਆਉਂਦੇ ਨੇ ਮੰਗਣ ਵਾਲੇ, ਉਹਨਾਂ ਨੂੰ ਦੇਖੋ ਘਰ ਪਰਿਵਾਰ ਵਾਲਾ ਜੀ ਕੋਈ ਨਾ ਕੋਈ ਕਿਵੇਂ ਬੋਲਦਾ, ਕੋਈ ਕਿਵੇਂ ਬੋਲਦਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਨੂੰ ਆਪਦੇ ਤੱਕ ਮਤਲਬ ਆ ਵੀ ਸਾਨੂੰ ਕੁਝ ਨਾ ਕੁਝ ਮਿਲ ਜਾਏ। ਜਾਂ ਪ੍ਰਸ਼ਾਦਾ ਪਾਣੀ ਛਕਣ ਵਾਲੇ ਨੂੰ ਹੁੰਦਾ ਵੀ ਆਪਾਂ ਪ੍ਰਸ਼ਾਦਾ ਛਕਣਾ, ਮੰਦਾ ਬੋਲੇ ਕੋਈ ਚੰਗਾ ਬੋਲੇ। ਇਸ ਤਰ੍ਹਾਂ ਦਾ ਕਿਤੇ ਆਪਣਾ ਵੀ ਸੁਭਾਅ ਬਣ ਜੇ ਵੀ ਸਤਿਗੁਰੂ ਦੇ ਨਾਮ ਦੀ ਭੁੱਖ ਲੱਗ ਜੇ, ਜ਼ਿੰਦਗੀ ਵਿੱਚ ਦੁੱਖ ਹੋਣ ਸੁੱਖ ਹੋਣ, ਨਾਮ ਦੀ ਭੁੱਖ ਹੀ ਰਹੇ। ਤਾਂ ਫੇਰ ਮਹਾਰਾਜ ਨੇ ਦੱਸਿਆ ਅੱਗੇ ਜਾ ਕੇ, ਨਾਨਕ ਮੰਗੇ ਨਾਮ ਹਰ ਕਰ ਕਿਰਪਾ ਸੰਜੋਗ। ਹੇ ਹਰੀ, ਨਾਨਕ ਵੀ ਤੇਰਾ ਨਾਮ ਮੰਗਦਾ ਹੈ, ਮਿਹਰ ਕਰ ਤੇ ਮਿਲਾਪ ਬਖਸ਼। ਪੌੜੀ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ, ਜਬ ਇਹ ਕਰਮ ਕਮਾਵਦਾ ਤਬ ਇਹ ਫਲ ਤੇ। ਮਹਾਰਾਜ ਕਹਿੰਦੇ ਨਾ, ਅਕਿਰਤ ਘਣ ਮਨੁੱਖ ਜਿਹੋ ਜਿਹੇ ਕਰਮ ਕਰਦਾ ਹੈ, ਉਹ ਕਰਮ ਉਹੋ ਜਿਹਾ ਫਲ ਦਿੰਦਾ ਹੈ। ਜਿਹੋ ਜਿਹਾ ਵੀ ਆਪਾਂ ਕਰਮ ਕਰਦੇ ਹਾਂ, ਉਹੋ ਜਿਹਾ ਫਲ ਪ੍ਰਾਪਤ ਹੁੰਦਾ। ਚੰਗਾ ਕਰਨ ਵਾਲੇ ਨੂੰ ਚੰਗਾ ਭਾਵ ਤੇ ਮਾੜਾ ਕਰਨ ਵਾਲੇ ਨੂੰ ਮਾੜੇ। ਮੰਦੇ ਕੰਮੀ ਨਾਨਕਾ ਜਦ ਕਰ ਮੰਦਾ ਹੋਊ। ਇਹ ਬਚਨ ਹੈ ਗੁਰੂ ਮਹਾਰਾਜ ਵੱਲੋਂ, ਆਪਾਂ ਸੁਣਦੇ ਹਾਂ ਤੇ ਸਮਝਦੇ ਹਾਂ। ਸਤਿਗੁਰੂ ਕਹਿੰਦੇ ਨੇ ਵੀ ਜਿਹੋ ਜਿਹਾ ਭਾਈ ਬੀਜੇਗਾ, ਉਹੋ ਜਿਹਾ ਵੱਢੇਗਾ। ਇਹਦਾ ਭਾਵ ਇਹ ਬਣਦਾ। ਚੱਬੇ ਤੱਤਾ ਲੋਹ ਸਾਰ ਵਿੱਚ ਸੰਘੇ ਪਲਤੇ। ਮਹਾਰਾਜ ਕਹਿੰਦੇ ਨਾ, ਤੂੰ ਭਾਈ ਜਿਵੇਂ ਜੇ ਕੋਈ ਤੱਤਾ ਤੇ ਕਰੜਾ ਲੋਹਾ ਚੱਬੇ ਤਾਂ ਉਹ ਸੰਘ ਵਿੱਚ ਹੀ ਚੁੱਭ ਜਾਂਦਾ ਹੈ, ਨਹੀਂ ਚੱਬਿਆ ਜਾ ਸਕਦਾ ਨਾ। ਇਸੇ ਤਰ੍ਹਾਂ ਹੀ ਭਾਈ ਤੇਰੇ ਕਰਮ, ਜਿਹੋ ਜਿਹੇ ਤੂੰ ਕਰਮ ਕਰੇਗਾ, ਉਹੋ ਜਿਹਾ ਹੀ ਤੈਨੂੰ ਫਲ ਮਿਲਣਾ ਹੈ। ਘੱਤ ਲਗਾਵਾ ਚਾਲਿਆ, ਘੱਤ ਲਗਾਵਾ ਚਾਲਿਆ, ਤਿਨ ਦੂਤ ਮਲ ਤੇ, ਤਿਤ ਦੂਤ ਅਮਲ ਤੇ। ਮਹਾਰਾਜ ਕਹਿੰਦੇ ਉਹ ਜਮਦੂਤ ਉਹਨਾਂ ਖੋਟੇ ਕਰਮਾਂ ਦੇ ਕਾਰਨ ਗਲ ਵਿੱਚ ਰੱਸਾ ਪਾ ਕੇ, ਭਾਵ ਨਿਰਾਦਰੀ ਦਾ ਵਰਤਾਓ ਕਰਕੇ ਅੱਗੇ ਲਾ ਲੈਂਦਾ ਹੈ। ਆਦਰ ਨਾਲ ਨਹੀਂ ਫਿਰ ਲਿਜਾਂਦਾ ਜਮਦੂਤ, ਵੀ ਨਿਰਾਦਰੀ ਕਰਦਾ ਵਾ। ਅੱਗੇ ਮਹਾਰਾਜ ਦੱਸਦੇ ਨੇ, ਕਾਈ ਆਸ ਨ ਪੁੰਨੀਆਂ, ਵਾਹਿਗੁਰੂ, ਕਾਈ ਆਸ ਨ ਪੁੰਨੀਆਂ, ਨਿਤ ਮਰਮਲ ਹਿਰਤੇ, ਨਿਤ ਪਰਮਲ ਹਿਰਤੇ। ਸਦਾ ਪਰਾਈ ਮੈਲ ਚੁਰਾਉਂਦੇ ਦੀ, ਭਾਵ ਨਿੰਦਾ ਕਰਕੇ, ਸਦਾ ਪਰਾਈ ਮੈਲ ਚੁਰਾਉਂਦੇ ਦੀ, ਭਾਵ ਨਿੰਦਾ ਕਰਕੇ ਸਦਾ ਪਰਾਏ ਪਾਪ ਸਿਰ ਤੇ ਲੈਂਦੇ ਹਨ। ਸਦਾ ਪਰਾਏ ਪਾਪ ਸਿਰ ਤੇ ਲੈਂਦੇ ਦੀ ਕੋਈ ਆਸ ਵੀ ਪੂਰੀ ਨਹੀਂ ਹੁੰਦੀ। ਲੋਕ ਤੇ ਪਰਲੋਕ ਦੋਵੇਂ ਜ਼ਾਇਆ ਜਾਂਦੇ ਹਨ। ਕੀਆ ਨਾ ਜਾਣੇ ਅਕਿਰਤ ਘਣ ਵਿੱਚ ਜੂਨੀ ਫਿਰਤੇ। ਮਹਾਰਾਜ ਕਹਿੰਦੇ ਜੂਨਾਂ ਵਿੱਚ ਭਟਕਦਾ ਭਟਕਦਾ ਉਹ ਅਕਿਰਤ ਘਣ ਪ੍ਰਭੂ ਦਾ ਉਪਕਾਰ ਨਹੀਂ ਸਮਝਦਾ ਕਿ ਉਸ ਨੇ ਮਿਹਰ ਕਰਕੇ ਮਨੁੱਖਾ ਜਨਮ ਬਖਸ਼ਿਆ ਹੈ। ਅਕਿਰਤ ਘਣ ਨੂੰ ਨਹੀਂ ਇਹ ਅਕਲ ਹੁੰਦੀ ਜੀ। ਅਕਿਰਤ ਘਣ ਉਹ ਹੁੰਦਾ ਜਿਹੜਾ ਕਿਸੇ ਦੇ ਕੀਤੇ ਨੂੰ ਭੁੱਲ ਜੇ। ਜਿਵੇਂ ਕਿ ਹੁਣ ਆਪਾਂ ਦਸ਼ਮੇਸ਼ ਪਿਤਾ ਜੀ ਦਾ ਇਤਿਹਾਸ ਚੱਲਦਾ, ਇਤਿਹਾਸ ਦੇ ਦਿਨ ਚੱਲਦੇ ਨੇ ਬਈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਛੱਡਿਆ, 6 ਪੋਹ ਦੀ ਰਾਤ ਨੂੰ ਅਨੰਦਪੁਰ ਛੱਡਿਆ। ਫਿਰ ਸਰਸਾ ਦੇ ਕਿਨਾਰੇ ਆ ਕੇ ਮਤਲਬ ਫੌਜਾਂ ਮਗਰ ਲੱਗ ਗਈਆਂ ਸੀ, ਉੱਥੇ ਜੰਗ ਵੀ ਹੋਇਆ ਤੇ ਪਰਿਵਾਰ ਵਿਛੋੜਾ ਹੋ ਗਿਆ।
ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਵੱਖ ਹੋ ਗਏ। ਵੱਡੇ ਸਾਹਿਬਜ਼ਾਦੇ ਤੇ 40 ਕੁ ਸਿੰਘਾਂ ਸਮੇਤ ਗੁਰੂ ਸਾਹਿਬ ਇੱਧਰ ਚਮਕੌਰ ਦੀ ਗੜ੍ਹੀ ਵੱਲ ਆਏ। ਇਹ ਆਪਾਂ ਇਤਿਹਾਸ ਤੋਂ ਜਾਣੂ ਆ। ਮਹਾਰਾਜ ਕਹਿੰਦੇ, ਕਿਆ ਜਾਣਾ ਅਕਿਰਤ ਘਣ ਵਿੱਚ ਜੋਨੀ ਫਿਰਤੇ। ਹੁਣ ਜਿਹੜੇ ਅਕਿਰਤ ਘਣ ਆ, ਆਪਾਂ ਅਕਿਰਤ ਘਣ ਮੰਨੋ ਵੀ ਜਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿੰਨਾ ਕੁਛ ਆਪਣੇ ਵਾਸਤੇ ਕੁਰਬਾਨ ਕਰਤਾ, ਆਪਦਾ ਸਾਰਾ ਪਰਿਵਾਰ, ਸੁੱਖ ਸਹੂਲਤਾਂ, ਪਰ ਅਸੀਂ ਉਹਦੇ ਕੀਤੇ ਨੂੰ ਜਾਣਦੇ ਨਹੀਂ। ਅਸੀਂ ਫੇਰ ਵੀ ਅਕਿਰਤ ਘਣ ਹਾਂ, ਉਹਦੇ ਦੱਸੇ ਰਸਤੇ ਤੇ ਨਹੀਂ ਚੱਲਦੇ, ਸਾਬਤ ਸੂਰਤ ਨਹੀਂ ਹੁੰਦੇ, ਉਹਦੇ ਪੰਥ ਵਿੱਚ ਸ਼ਾਮਲ ਨਹੀਂ ਹੁੰਦੇ। ਤੇ ਅਸੀਂ ਕੁਝ ਕੁ ਦਿਨ ਤਾਂ ਜ਼ਰੂਰ ਯਾਦ ਕਰ ਲੈਂਦੇ ਹਾਂ, ਪਰ ਉਹਦੇ ਪਾਏ ਹੋਏ ਪੂਰਨਿਆਂ ਤੇ ਨਹੀਂ ਚੱਲਦੇ। ਅਸੀਂ ਅਕਿਰਤ ਘਣ ਹਾਂ, ਕਿਉਂਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜੋ ਕੀਤਾ ਸਾਡੇ ਵਾਸਤੇ, ਅਸੀਂ ਉਹ ਭੁੱਲੇ ਹੋਏ ਹਾਂ। ਜੋ ਕਿਸੇ ਦਾ ਕੀਤਾ ਹੋਇਆ ਪਰ ਉਪਕਾਰ ਕੀਤਾ ਹੋਇਆ ਭੁੱਲਦਾ ਹੈ, ਉਹ ਅਕਿਰਤ ਘਣ ਹੈ। ਮਹਾਰਾਜ ਨੇ ਇੱਥੇ ਵੀ ਦੱਸਿਆ, ਕਿਆ ਜਾਣੇ ਅਕਿਰਤ ਘਣ ਵਿੱਚ ਜੋਨੀ ਫਿਰਤੇ। ਮਹਾਰਾਜ ਕਹਿੰਦੇ, ਜੂਨਾਂ ਵਿੱਚ ਭਟਕਦਾ ਭਟਕਦਾ ਉਹ ਅਕਿਰਤ ਘਣ ਪ੍ਰਭੂ ਦਾ ਉਪਕਾਰ ਨਹੀਂ ਸਮਝਦਾ ਕਿ ਉਸ ਨੇ ਮਿਹਰ ਕਰਕੇ ਮਨੁੱਖਾ ਜਨਮ ਬਖਸ਼ਿਆ ਹੈ। ਸਭੇ ਧਿਰਾਂ ਨਿਖੁੱਟੀਅਸ ਹਿਰ ਲਈਅਸ ਧਰਤੇ। ਮਹਾਰਾਜ ਕਹਿੰਦੇ, ਨਿੰਦਾ ਆਦਿਕ ਦੇ ਸਾਰੇ ਦਾਅ ਪੇਚਾਂ ਤੇ ਉਸ ਦੇ ਸਾਰੇ ਤਾਣ ਜਦੋਂ ਮੁੱਕ ਜਾਂਦੇ ਹਨ, ਤਾਂ ਫਲ ਭੋਗਣ ਲਈ ਪ੍ਰਭੂ ਉਸ ਨੂੰ ਧਰਤੀ ਤੋਂ ਚੁੱਕ ਲੈਂਦਾ ਹੈ। ਵਾਹਿਗੁਰੂ, ਵਾਹਿਗੁਰੂ। ਬਿੰਝਣ ਕੱਲਾ ਨਾ ਦੇਵਦਾ, ਬਿੰਝਣ ਕੱਲਾ ਨਾ ਦੇਵਦਾ ਤਾਂ ਲਿਆ ਕਰਤੇ। ਜਦੋਂ ਚਾਰੇ ਬੰਨੇ, ਚਾਰੇ ਬੰਨੇ ਝਗੜੇ ਨੂੰ ਅਕਿਰਤ ਘਣ, ਝਗੜੇ ਨੂੰ ਅਕਿਰਤ ਘਣ ਮੁੱਕਣ ਨਹੀਂ ਦਿੰਦਾ, ਭਾਵ ਤੱਤ ਕਰ ਦਿੰਦਾ ਹੈ, ਅੱਤ ਕਰ ਦਿੰਦਾ ਹੈ, ਅੱਤ, ਅੱਤ ਕਰ ਦਿੰਦਾ ਹੈ, ਤਾਂ ਕਰਤਾਰ ਉਸ ਨੂੰ ਉਠਾ ਲੈਂਦਾ ਹੈ। ਜੋ ਜੋ ਕਰਤੇ ਹਉਮਿਓ ਝੜ ਧਰਤੀ ਪੜਤੇ। ਮਹਾਰਾਜ ਕਹਿੰਦੇ, ਮੁੱਕਦੀ ਗੱਲ ਇਹ ਹੈ ਕਿ ਜੋ ਜੋ ਮਨੁੱਖ ਹੰਕਾਰ ਕਰਦੇ ਹਨ, ਉਹ ਢਹਿ ਕੇ ਭੋਏਂ ਤੇ ਡਿੱਗਦੇ ਹਨ। ਭੋਏਂ ਮਾਨੇ ਧਰਤੀ, ਉਹ ਢਹਿ ਕੇ ਡਿੱਗਦੇ ਹਨ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਗਿਆਨ ਵਿਵੇਕ ਬੁੱਧ ਹੋਏ। ਮਹਾਰਾਜ ਕਹਿੰਦੇ, ਜੋ ਮਨੁੱਖ ਸਤਿਗੁਰੂ ਦੇ ਸਨਮੁਖ ਰਹਿੰਦਾ ਹੈ, ਉਸ ਵਿੱਚ ਗਿਆਨ ਤੇ ਵਿਚਾਰ ਵਾਲੀ ਅਕਲ ਹੁੰਦੀ ਹੈ। ਹਰ ਗੁਣ ਗਾਵੇ ਹਿਰਦੇ ਹਾਰ ਪਰੋਏ। ਮਹਾਰਾਜ ਕਹਿੰਦੇ, ਉਹ ਹਰੀ ਦੇ ਗੁਣ ਗਾਉਂਦਾ ਹੈ ਤੇ ਹਿਰਦੇ ਵਿੱਚ ਗੁਣਾਂ ਦਾ ਹਾਰ ਪਰੋ ਲੈਂਦਾ ਹੈ।
ਪਵਿੱਤ ਪਾਵਨ ਪਰਮ ਵਿਚਾਰੀ, ਜੇ ਉਹ ਮਿਲੇ ਤਿਸ ਪਾਰ ਉਤਾਰੀ। ਮਹਾਰਾਜ ਕਹਿੰਦੇ ਆਚਰਨ ਦਾ ਬੜਾ ਸੁੱਧ ਤੇ ਉੱਚੀ ਮੱਤ ਵਾਲਾ ਹੁੰਦਾ ਹੈ। ਆਚਰਨ ਦਾ ਬੜਾ ਸੁੱਧ ਤੇ ਉੱਚੀ ਮੱਤ ਵਾਲਾ ਹੁੰਦਾ ਹੈ। ਜੋ ਉਸ ਮਿਲੇ ਤਿਸ ਪਾਰ ਉਤਾਰੀ। ਮਹਾਰਾਜ ਦੱਸਦੇ ਨੇ, ਜੋ ਮਨੁੱਖ ਉਸ ਦੀ ਸੰਗਤ ਕਰਦਾ ਹੈ, ਉਸ ਨੂੰ ਵੀ ਉਹ ਸੰਸਾਰ ਸਾਗਰ ਤੋਂ ਪਾਰ ਉਤਾਰ ਲੈਂਦਾ ਹੈ। ਅੰਤਰ ਹਰ ਨਾਮ ਬਸਾਨਾ, ਵਾਹਿਗੁਰੂ, ਅੰਤਰ ਹਰ ਨਾਮ ਬਾਸਨਾ ਸਮਾਣੀ। ਮਹਾਰਾਜ ਕਹਿੰਦੇ ਉਸ ਮਨੁੱਖ ਦੇ ਹਿਰਦੇ ਵਿੱਚ ਹਰੀ ਦੇ ਨਾਮ ਰੂਪੀ ਸੁਗੰਧੀ ਸਮਾਈ ਹੁੰਦੀ ਹੈ। ਹਰ ਦਰਗਾਹ ਸੋਭਾ ਮਹਾ ਉੱਤਮ ਬਾਣੀ। ਮਹਾਰਾਜ ਕਹਿੰਦੇ ਜਿਸ ਕਰਕੇ ਉਸ ਦੀ ਬੜੀ ਉੱਤਮ ਬੋਲੀ ਤੇ ਹਰੀ ਦੀ ਦਰਗਾਹ ਵਿੱਚ ਸੋਭਾ ਹੁੰਦੀ ਹੈ ਨਾ, ਹੁੰਦੀ ਹੈ। ਜੇ ਪੁਰਖ ਸੁਣੇ ਸੋ ਹੋਏ ਨਿਹਾਲ, ਨਾਨਕ ਸਤਿਗੁਰ ਮਿਲੀਏ ਪਾਇਆ ਨਾਮ ਧਨ ਮਾਲ। ਜੋ ਮਨੁੱਖ ਉਸ ਬੋਲੀ ਨੂੰ ਸੁਣਦਾ ਹੈ, ਉਹ ਪ੍ਰਸੰਨ ਹੁੰਦਾ ਹੈ। ਮਹਾਰਾਜ ਕਹਿੰਦੇ, ਹੇ ਨਾਨਕ, ਸਤਿਗੁਰੂ ਨੂੰ ਮਿਲ ਕੇ ਉਸਨੇ ਇਹ ਨਾਮ ਰੂਪ ਖਜ਼ਾਨਾ ਪ੍ਰਾਪਤ ਕੀਤਾ ਹੋਇਆ ਹੁੰਦਾ ਹੈ। ਮਹੱਲਾ ਚੌਥਾ। ਸਤਿਗੁਰ ਕੇ ਜੀ ਕੀ ਸਾਰ ਨਾ ਜਾਪੇ, ਕਿ ਪੂਰੇ ਸਤਿਗੁਰ ਭਾਵੇ। ਮਹਾਰਾਜ ਸਮਝਾਉਣਾ ਕਰਦੇ ਨੇ, ਸਤਿਗੁਰੂ ਦੇ ਹਿਰਦੇ ਦਾ ਭੇਦ ਮਨੁੱਖ ਦੀ ਸਮਝ ਵਿੱਚ ਨਹੀਂ ਪੈ ਜਾ ਸਕਦਾ ਕਿ ਸਤਿਗੁਰੂ ਨੂੰ ਕੀ ਚੰਗਾ ਲੱਗਦਾ ਹੈ। ਜੋ ਇਸ ਤਰ੍ਹਾਂ ਸਤਿਗੁਰੂ ਦੀ ਪ੍ਰਸੰਨਤਾ ਹਾਸਲ ਕਰਨੀ ਕਠਿਨ ਹੈ। ਸੋ ਇਸ ਤਰ੍ਹਾਂ ਸਤਿਗੁਰੂ ਦੀ ਪ੍ਰਸੰਨਤਾ ਹਾਸਲ ਕਰਨੀ ਕਠਿਨ ਹੈ। ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਜੋ ਸਿੱਖਾਂ ਨੂੰ ਲੋਚੇ ਸੋ ਗੁਰ ਖੁਸ਼ੀ ਪਾਵੇ। ਹੁਣ ਮਹਾਰਾਜ ਦੱਸਦੇ ਨੇ, ਪਰ ਹਾਂ, ਸਤਿਗੁਰੂ ਸੱਚੇ ਸਿੱਖਾਂ ਦੇ ਹਿਰਦੇ ਵਿੱਚ ਵਿਆਪਕ ਹੈ। ਜੋ ਮਨੁੱਖ ਉਹਨਾਂ ਦੀ ਸੇਵਾ ਦੀ ਤਾਂਘ ਕਰਦਾ ਹੈ, ਉਹ ਸਤਿਗੁਰੂ ਪ੍ਰਸੰਨਤਾ ਦੇ ਹਲਕੇ ਵਿੱਚ ਆ ਜਾਂਦਾ ਹੈ। ਸਤਿਗੁਰ ਆਖੇ ਸੋ ਕਾਰ ਕਮਾਵਣ, ਜੋ ਜਪ ਕਮਾਵੇ, ਗੁਰ ਸਿੱਖਾਂ ਕੀ ਘਾਲ ਸੱਚਾ ਥਾਇ ਪਾਵੇ। ਕਿਉਂਕਿ ਜੋ ਆਗਿਆ ਸਤਿਗੁਰੂ ਦਿੰਦਾ ਹੈ, ਉਹ ਕੰਮ ਗੁਰਸਿੱਖ ਕਰਦੇ ਹਨ, ਉਹ ਭਜਨ ਕਰਦੇ ਹਨ। ਸੱਚਾ ਪ੍ਰਭੂ ਸਿੱਖਾਂ ਦੀ ਮਿਹਨਤ ਕਬੂਲ ਕਰਦਾ ਹੈ।
ਬਿਨ ਸਤਿਗੁਰ ਕੇ ਹੁਕਮੇ ਜੇ ਗੁਰਸਿੱਖਾਂ ਪਾਸੋਂ ਕੰਮ ਕਰਾਇਆ, ਬਿਨ ਸਤਿਗੁਰ ਕੇ ਹੁਕਮੇ ਜੇ ਗੁਰਸਿੱਖਾਂ ਪਾਸੋਂ ਕੰਮ ਕਰਾਇਆ ਲੋੜੇ, ਤਿਸ ਗੁਰਸਿੱਖ ਫਿਰ ਨੇੜ ਨਾ ਆਵੇ। ਮਹਾਰਾਜ ਕਹਿੰਦੇ ਜੋ ਮਨੁੱਖ ਸਤਿਗੁਰੂ ਦੇ ਆਸੇ ਦੇ ਵਿਰੁੱਧ ਗੁਰਸਿੱਖਾਂ ਪਾਸੋਂ ਕੰਮ ਕਰਾਉਣਾ ਚਾਹੇ, ਗੁਰੂ ਦਾ ਸਿੱਖ ਫੇਰ ਉਸ ਦੇ ਨੇੜੇ ਨਹੀਂ ਢੁਕਦਾ। ਗੁਰ ਸਤਿਗੁਰ ਅੱਗੇ ਜੋ ਜੀਉ ਲਾਏ ਘਾਲੇ, ਤਿਸ ਅੱਗੇ ਗੁਰਸਿੱਖ ਕਾਰ ਕਮਾਵੇ। ਮਹਾਰਾਜ ਕਹਿੰਦੇ ਪਰ ਜੋ ਮਨੁੱਖ ਸਤਿਗੁਰੂ ਦੀ ਹਜ਼ੂਰੀ ਵਿੱਚ ਚਿੱਤ ਜੋੜ ਕੇ ਸੇਵਾ ਦੀ ਘਾਲ ਘਾਲੇ, ਗੁਰਸਿੱਖ ਉਸ ਦੀ ਕਾਰ ਕਮਾਉਂਦਾ ਹੈ। ਜੇ ਠੱਗੀ ਆਵੇ ਠੱਗੀ ਉੱਠ ਜਾਏ, ਤਿਸ ਨੇੜੇ ਗੁਰਸਿੱਖ ਮੂਲ ਨ ਆਵੇ। ਮਹਾਰਾਜ ਕਹਿੰਦੇ ਜੋ ਮਨੁੱਖ ਫਰੇਬ ਕਰਨ ਆਉਂਦਾ ਹੈ ਤੇ ਫਰੇਬ ਦੇ ਖਿਆਲ ਵਿੱਚ ਚਲਾ ਜਾਂਦਾ ਹੈ, ਉਸ ਦੇ ਨੇੜੇ ਗੁਰੂ ਦਾ ਸਿੱਖ ਉੱਕਾ ਹੀ ਨਹੀਂ ਆਉਂਦਾ। ਬ੍ਰਹਮ ਵਿਚਾਰ ਨਾਨਕ ਆਖ ਸੁਣਾਵੇ, ਜੇ ਬਿਨ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ, ਸੋ ਜੰਤ ਮਹਾ ਦੁਖ ਪਾਵੇ। ਮਹਾਰਾਜ ਕਹਿੰਦੇ ਨਾਨਕ ਆਖ ਕੇ ਸੁਣਦਾ ਹੈ, ਨਾਨਕ ਆਖ ਕੇ ਸੁਣਦਾ ਹੈ, ਭਾਵ ਜ਼ੋਰ ਦੇ ਕੇ ਸੁਣਦਾ ਹੈ ਕਿ ਨਿਰੋਲ ਸੱਚੀ ਵਿਚਾਰ ਦੀ ਗੱਲ ਇਹ ਹੈ ਕਿ ਸਤਿਗੁਰੂ ਦਾ ਮਨ ਪਤੀਜਣ ਤੋਂ ਬਿਨਾਂ, ਭਾਵ ਗੁਰੂ ਅਸੇ ਦੇ ਵਿਰੁੱਧ ਜੋ ਮਨੁੱਖ ਠੱਗੀ ਆਦਿਕ ਕਰਕੇ ਗੁਰਸਿੱਖਾਂ ਪਾਸੋਂ ਕੰਮ ਕਰਾਏ, ਭਾਵ ਆਪਣੀ ਸੇਵਾ ਕਰਾਏ, ਉਹ ਬੜਾ ਦੁੱਖ ਪਾਉਂਦਾ ਹੈ। ਹੁਣ ਇੱਥੇ ਸਮਝ ਲੈਣਾ ਚਾਹੀਦਾ ਵੀ ਜਿਹੜੇ ਹੁਣ ਬੰਦੇ ਆਪਦੀ ਸੇਵਾ ਵਿੱਚ ਹੀ ਪੰਜ ਪੰਜ ਸੱਤ ਸੱਤ ਨੌਕਰ ਲਾਈ ਫਿਰਦੇ ਨੇ, ਬਾਬੇ ਕਹਿ ਲਓ, ਕੋਈ ਪੱਖੀ ਝੱਲੀ ਜਾਂਦਾ, ਕੋਈ ਬਾਹਾਂ ਤੋਂ ਫੜੀ ਫਿਰਦਾ, ਕੋਈ ਚੱਕ ਕੇ ਉਠਾਉਂਦਾ ਉਹਨੂੰ, ਕੋਈ ਚੋਲਾ ਪਾਉਂਦਾ, ਕੋਈ ਉਹਦੇ ਜੁੱਤੀ ਜੋੜਾ ਪੈਰਾਂ 'ਚ ਪਾਉਂਦਾ, ਆਪਦੇ ਕੰਮ ਹੀ ਲਾਈ ਫਿਰਦੇ ਨਾ। ਮਹਾਰਾਜ ਨੇ ਇੱਥੇ ਦੱਸਿਆ ਵੀ ਜੋ ਮਨੁੱਖ ਠੱਗੀ ਆਦਿਕ ਕਰਕੇ, ਇਹ ਦੋਨੇ ਕੁਛ ਲਿਖਤਾ ਮਹਾਰਾਜ ਨੇ, ਸਿੱਖਾਂ ਪਾਸੋਂ ਕੰਮ ਕਰਾਏ, ਭਾਵ ਆਪਣੀ ਸੇਵਾ ਕਰਾਏ, ਉਹ ਬੜਾ ਦੁੱਖ ਪਾਉਂਦਾ ਹੈ। ਪੌੜੀ।
ਤੂੰ ਸੱਚਾ ਸਾਹਿਬ ਅਤਿ ਵੱਡਾ, ਤੂੰ ਹੈ ਜੇਵਡ ਤੂੰ ਵੱਡ ਵੱਡੇ। ਮਹਾਰਾਜ ਕਹਿੰਦੇ, ਹੇ ਵੱਡਿਆਂ ਤੋਂ ਵੱਡੇ, ਤੂੰ ਸੱਚਾ ਮਾਲਕ ਤੇ ਬੜਾ ਵੱਡਾ ਹੈ, ਆਪਣੇ ਜਿੱਡਾ ਤੂੰ ਆਪ ਹੀ ਹੈ। ਜਿਸ ਤੂੰ ਮੇਲੇ ਸੋ ਤੁਧ ਮਿਲੇ, ਤੂੰ ਆਪੇ ਬਖਸ਼ ਲਏ ਲੇਖਾ ਛੱਡੇ। ਵਾਹਿਗੁਰੂ, ਉਹੀ ਮਨੁੱਖ ਤੈਨੂੰ ਮਿਲਦਾ ਹੈ ਜਿਸ ਨੂੰ ਤੂੰ ਆਪ ਮੇਲਦਾ ਹੈ ਤੇ ਜਿਸ ਦਾ ਲੇਖਾ ਛੱਡ ਕੇ ਤੂੰ ਆਪ ਬਖਸ਼ ਲੈਂਦਾ ਹੈ। ਜਿਸ ਨੂੰ ਤੂੰ ਆਪ ਮਿਲਾਏਂਦਾ, ਸੋ ਸਤਿਗੁਰ ਸੇਵੇ ਮਨ ਗੱਡ ਗੱਡੇ। ਮਹਾਰਾਜ ਕਹਿੰਦੇ, ਜਿਸ ਨੂੰ ਤੂੰ ਆਪ ਮਿਲਾਉਂਦਾ ਹੈ, ਉਹ ਹੀ ਮਨ ਗੱਡ ਕੇ ਸਤਿਗੁਰੂ ਦੀ ਸੇਵਾ ਕਰਦਾ ਹੈ। ਮਨੋਂ, ਜਿਹਨੂੰ ਆਪਾਂ ਮਨੋਂ ਤਨੋਂ ਕਹਿ ਦਿੰਦੇ ਹਾਂ। ਤੂੰ ਸੱਚਾ ਸਾਹਿਬ ਸੱਚ ਤੂੰ, ਸਭ ਜੀਉ ਪਿੰਡ ਚਮ ਤੇਰਾ ਹੱਡੇ। ਮਹਾਰਾਜ ਕਹਿੰਦੇ, ਤੂੰ ਸੱਚਾ ਮਾਲਕ ਹੈ, ਸਦਾ ਥਿਰ ਰਹਿਣ ਵਾਲਾ ਹੈ। ਜੀਵਾਂ ਦਾ ਸਭ ਕੁਛ ਜਿੰਦ, ਸਰੀਰ, ਚੰਮ, ਹੱਡ ਤੇਰਾ ਬਖਸ਼ਿਆ ਹੋਇਆ ਹੈ। ਜਿਉ ਭਾਵੇ ਤਿਉ ਰੱਖ ਤੂੰ ਸੱਚਿਆ, ਨਾਨਕ ਮਨ ਆਸ ਤੇਰੀ ਵੱਡ ਵੱਡੇ। ਸੁੱਧ ਮਹਾਰਾਜ ਕਹਿੰਦੇ, ਹੇ ਵੱਡਿਆਂ ਤੋਂ ਵੱਡੇ ਸੱਚੇ ਪ੍ਰਭੂ, ਜਿਵੇਂ ਤੈਨੂੰ ਭਾਵੇ ਤਿਵੇਂ ਹੀ ਸਾਨੂੰ ਰੱਖ ਲੈ। ਨਾਨਕ ਦੇ ਮਨ ਵਿੱਚ ਤੇਰੀ ਹੀ ਆਸ ਹੈ। ਅਗਲਾ ਸ਼ਬਦ ਚੱਲੇਗਾ ਜੀ ਪਾਵਨ ਪਵਿੱਤਰ ਅੰਗ 318 ਤੇ, ਜੋ ਗਉੜੀ ਕੀ ਵਾਰ ਮਹੱਲਾ ਪੰਜਵਾਂ, ਰਾਏ ਕਮਲਾ ਦੀ ਮੌਜ ਦੀ ਕੀ ਵਾਰ ਹੈ। ਮੌਜ ਦੀ ਕੀ ਵਾਰ ਕੀ ਧੁਨ ਉੱਪਰ ਗਾਵਣੀ। ਮਹਾਰਾਜ ਕਹਿੰਦੇ, ਇਸ ਧੁਨੀ ਵਿੱਚ ਤੁਸੀਂ ਗਾਉਣਾ ਹੈ ਭਾਈ। ਬਣਤਰ ਇਹ ਵਾਰ ਗੁਰੂ ਰਾਮਦਾਸ ਜੀ ਦੀ ਉਚਾਰੀ ਹੋਈ ਹੈ। ਇਸ ਵਿੱਚ ਕੁੱਲ 33 ਪੌੜੀਆਂ ਹਨ। ਪਹਿਲੀਆਂ 26 ਪੌੜੀਆਂ ਗੁਰੂ ਰਾਮਦਾਸ ਜੀ ਦੀਆਂ ਹਨ ਤੇ ਨੰਬਰ 27 ਤੋਂ ਲੈ ਕੇ ਨੰਬਰ 31 ਤੱਕ ਪਾਵਨ ਪਵਿੱਤਰ ਅੰਗ ਪੰਜ ਪੌੜੀਆਂ ਗੁਰੂ ਅਰਜਨ ਸਾਹਿਬ ਜੀ ਦੀਆਂ ਹਨ। ਅਖੀਰਲੀਆਂ ਦੋ ਪੌੜੀਆਂ ਫਿਰ ਗੁਰੂ ਰਾਮਦਾਸ ਜੀ ਦੀਆਂ। ਸੋ 33 ਪੌੜੀਆਂ ਵਿੱਚੋਂ 28 ਪੌੜੀਆਂ ਗੁਰੂ ਰਾਮਦਾਸ ਜੀ ਦੀਆਂ ਹਨ। ਪਹਿਲ ਇਹ ਵਾਰ 28 ਪੌੜੀਆਂ ਦੀ ਹੀ ਸੀ। ਪਿੱਛੋਂ ਗੁਰੂ ਅਰਜਨ ਸਾਹਿਬ ਜੀ ਨੇ ਪੌੜੀ ਨੰਬਰ 26 ਦੇ ਨਾਲ ਆਪਣੀਆਂ ਪੰਜ ਪੌੜੀਆਂ ਹੋਰ ਰਲਾਈਆਂ। ਸਾਰੇ ਲੋਕਾਂ ਦੀ ਗਿਣਤੀ, ਸਾਰੇ ਸ਼ਲੋਕਾਂ ਦੀ, ਵਾਹਿਗੁਰੂ, ਸਾਰੇ ਸ਼ਲੋਕਾਂ ਦੀ ਗਿਣਤੀ 68 ਹੈ। ਪੌੜੀ ਨੰਬਰ 15 ਤੇ 20 ਤੋਂ ਛੁੱਟ ਬਾਕੀ ਹਰੇਕ ਪੌੜੀਆਂ ਨਾਲ ਦੋ ਦੋ ਸ਼ਲੋਕ ਹਨ। ਜੋੜ 62। ਇਹਨਾਂ ਦੋ ਪੌੜੀਆਂ ਨਾਲ ਤਿੰਨ ਤਿੰਨ ਸ਼ਲੋਕ ਹਨ ਤੇ ਕੁੱਲ ਜੋੜ 68 ਹੈ। ਸ਼ਲੋਕਾਂ ਦਾ ਵੇਰਵਾ ਇਉਂ ਹੈ: ਸ਼ਲੋਕ ਗੁਰੂ ਰਾਮਦਾਸ ਜੀ ਦੇ, 53 ਸ਼ਲੋਕ ਗੁਰੂ ਅਰਜਨ ਸਾਹਿਬ ਜੀ ਦੇ। ਅੱਗੇ ਦੱਸਦੇ ਨੇ ਸਤਿਗੁਰੂ, 53 ਸ਼ਲੋਕ ਗੁਰੂ ਅਰਜਨ ਸਾਹਿਬ ਜੀ ਦੇ, ਸ਼ਲੋਕ ਗੁਰੂ ਰਾਮਦਾਸ ਤੇ 8 ਸ਼ਲੋਕ ਗੁਰੂ ਰਾਮਦਾਸ ਜੀ ਦੇ ਨੇ, ਜੋੜ 68। ਜਦੋਂ ਇਹ ਵਾਰ ਗੁਰੂ ਰਾਮਦਾਸ ਜੀ ਨੇ ਲਿਖੀ, ਤਦੋਂ ਇਹ ਨਿਰੀਆਂ ਪੌੜੀਆਂ ਹੀ ਸਨ। ਇਸ ਦੇ ਨਾਲ ਸ਼ਲੋਕ ਗੁਰੂ ਅਰਜਨ ਸਾਹਿਬ ਜੀ ਨੇ ਦਰਜ ਕੀਤੇ ਹਨ, ਭਾਵੇਂ ਉਹ ਸ਼ਲੋਕ ਜ਼ਿਆਦਾਤਰ ਗੁਰੂ ਰਾਮਦਾਸ ਜੀ ਦੇ ਹੀ ਹਨ। ਜੇ ਗੁਰੂ ਰਾਮਦਾਸ ਜੀ ਆਪ ਹੀ ਪੌੜੀਆਂ ਦੇ ਨਾਲ ਸ਼ਲੋਕ ਵੀ ਲਿਖਦੇ ਤਾਂ ਕਵਿਤਾ ਦੇ ਦ੍ਰਿਸ਼ਟੀਕੋਣ ਤੋਂ ਕੋਈ ਖਾਸ ਇਕਸਾਰ ਬਣਤਰ ਹੁੰਦੀ। ਇਹ ਨਹੀਂ ਸੀ ਹੋ ਸਕਦਾ ਕਿ ਕਿਸੇ ਪੌੜੀ ਦੇ ਨਾਲ ਸ਼ਲੋਕ ਲਿਖ ਦਿੰਦੇ ਤੇ ਕੋਈ ਖਾਲੀ ਰਹੇ। ਇਹ ਵਾਰ ਰਾਏ ਕਮਲਾ ਦੀ ਮੌਜੂਦਗੀ ਦੀ ਵਾਰ ਹੈ, ਮੌਜੂਦੀ ਦੀ ਵਾਰ ਹੈ, ਸੁਰ ਤੇ ਗਾਉਣੀ ਹੈ। ਮਹਾਰਾਜ ਕਹਿੰਦੇ, ਵਾਰ ਵਿੱਚ ਇੱਕ ਚੌਧਰੀ ਕਮਲਾਦੀਨ ਰਹਿੰਦਾ ਸੀ। ਉਸਨੇ ਆਪਣੇ ਭਰਾ ਸਾਰੰਗ ਨੂੰ ਜ਼ਹਿਰ ਕੇ ਮਾਰ ਦਿੱਤਾ। ਸਾਰੰਗ।